ਹਾਂਜੀ, ਫਿਰ ਮਿੱਤਰੋ ਕਿਵੇਂ ਹੋ? ਤੇ ਅੱਜ ਦੂਸਰਾ ਦਿਨ ਹੋ ਗਿਆ ਵਾ ਤੇ ਅੱਜ ਫੇਰ ਆਪਾਂ ਅੱਜ ਤਰਪਾਲ ਪਾਵਾਂਗੇ ਉੱਤੇ ਟਰਾਲੀ ਦੇ। ਤੇ ਹਜੇ ਮ- ਆਪਣੇ ਸਾਰੇ ਖ- ਕਿੰਨੇ ਵੀ ਕੱਲ੍ਹ ਮੁੰਡੇ ਸੀ, ਉਹ ਹਜੇ ਆਏ ਨਹੀਂ ਆ। ਕੋਈ ਸਕੂਲੇ ਗਿਆ ਵਾ, ਕੋਈ ਕਿਤੇ ਗਿਆ, ਫਿਰ ਇਕੱਠੇ ਹੋ ਗਏ ਤੇ ਫਿਰ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਤੇ ਨਾਲੇ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਦਿਆ ਕਰੋ ਥੱਲੇ। ਤੇ ਮਿਲਦੇ ਆ ਤੁਹਾਨੂੰ, ਕੋਈ ਗੱਲ ਨਹੀਂ, ਕੋਈ ਟਰਾਲੀ ਲਾਗੇ ਜਾ ਕੇ ਕਦੋਂ ਆਉਣਗੇ ਸਾਰੇ, ਫਿਰ ਤੁਹਾਨੂੰ ਮਿਲਾਂਗੇ। ਮਿੱਤਰੋ, ਬੰਦੇ ਆਪਣੇ ਸਾਰੇ ਆ ਗਏ ਆ। ਹੁਣ ਦਿਨ ਵਾ ਜੇ।
ਤਮਾੜੋਂ ਨੂੰ ਭਰਿਆ ਮੈਂ ਤਮਾੜ।
ਹੈਂ ਸੱਚੀ? ਟਰਾਲੀ ਆਪਣੀ ਉਹ ਖਲੋਤੀ ਆ, ਤੁਹਾਨੂੰ ਮਿਲਦੇ ਆ ਲਾਗੇ ਜਾ ਕੇ। ਲੋ ਵੀ ਮਿੱਤਰੋ, ਟਰਾਲੀ ਤੇ ਆ ਗਏ ਆ ਆਪਾਂ ਤੇ ਰੱਸੇ ਰਾਤ ਦੇ ਪਏ ਆ, ਚੈੱਕ ਕਰ ਸਕਦੇ ਆ।
ਟਾਈਮ ਹੈ ਨਹੀਂ, ਆਂਦੇ ਲਿਆਂਦਾ ਹੀ ਨਹੀਂ ਆਪਾਂ ਜਾ ਕੇ।
ਰੱਸੇ ਪੂਰੇ ਵਧੀਆ ਪਾਏ ਮਜ਼ਬੂਤੀ ਨਾਲ ਐਰਕੀ ਤੇ ਸੱਤ ਵੀ ਤਗੜੀ ਐ ਐਰਕੀ।
ਆ ਕਰਿਓ ਵੀ ਗੱਲ।
ਤੇ ਇੱਧਰ ਆਪਣੇ ਥੱਲੇ ਬੰਦੇ ਆ, ਝੰਡੇ ਮਿਲਦੇ ਜੀ ਹੁਣ ਪਹਿਲਾਂ ਫੜਾ ਦਿੰਦੇ ਆ ਕਿਹਨੂੰ ਮਰਜ਼ੀ।
ਉਹ ਮੈਂ ਚੱਲ ਮਿਲੋ।
ਤੇ ਇੱਧਰ ਵੀ ਬੰਦੇ ਆਪਣੇ ਡੇ ਝੰਡਿਆਂ ਦਾ ਇੰਤਜ਼ਾਮ ਕਰਨ। ਤੇ ਚੈੱਕ ਕਰ ਸਕਦੇ ਆ, ਰੱਸੇ ਪੂਰੇ ਮਜ਼ਬੂਤ ਕਰਤੇ ਹਨ, ਢਿੱਲੇ ਤੇ ਨਹੀਂ ਹੋਏ। ਵੀ ਮਿੱਤਰੋ, ਆ ਗਏ ਗੁਰਦਾਰੇ ਗੱਦੇ ਗੁੱਦੇ ਲੈਣ ਦਰੀਆਂ। ਤੇ ਇੱਧਰ ਆਪਾਂ ਵੀ ਗੱਜੇ ਪਏ ਤੇ ਇੱਧਰ ਮੁੰਡੇ ਪੂਰੇ ਗੱਜੇ ਪਏ ਰਹਿ ਆਪਾਂ ਦੋਵੇਂ ਗਏ। ਦੂਜੇ ਲਾਗੇ ਇੱਕ ਡੈਵਿਆ ਕਿੰਨਾ ਟਰਾਲੀ ਜਾਣੀ, ਉਹ ਆਪ ਪੱਠੇ ਡਿਆ ਪਾਉਣ ਤੇ ਆਪਾਂ ਇੱਧਰ ਗੱਡੇ ਡੇ ਢੋਣ।
ਨਹੀਂ, ਮੈਂ ਹੈਗਾ ਯਾਰ, ਮੈਂ ਹੈਗਾ।
ਹਾਂ ਵੇ ਟਰੈਕਟਰ ਆ, ਸੱਚ ਟਰੈਕਟਰ ਤੇ ਇਹਨਾਂ ਦਾ ਜਾਣਾ ਪਿੰਕ ਜਿਹੇ ਬੁੱਲਾਂ ਵਾਲੇ ਦਾ। ਤੇ ਇੱਧਰ ਆਪਾਂ ਵੀ ਰੈਡੀ ਆ ਫੁੱਲ।
ਹੋਰ ਕੱਖ ਲਿਆ ਚਾਬੀ ਦੇ।
ਆਹ ਫੜੋ ਕੁੰਨੀਆਂ ਜੀ। ਤੁਹਾਨੂੰ ਮਿਲਦੇ ਗੱਦੇ ਗੁੱਦੇ ਬਾਹਰ ਕੱਢ ਕੇ। ਆਪਣੀ ਕਰ ਲਈ ਆਪਾਂ ਲੋਡ, ਕਮਰਾ ਕਰਤਾ ਆਪਾਂ ਖਾਲੀ, ਗੱਦੇ ਸਾਰੇ ਰੱਖੇ ਆ ਥੋੜ੍ਹੇ ਜਿਹੇ, ਕਿਉਂਕਿ ਦੋ ਟਰਾਲੀਆਂ ਨਿੱਕੀਆਂ ਜਾਣੀਆਂ ਵਾ ਮੁੰਡੇ ਮੁੰਡੇ ਘੇਰੇ। ਆਪਾਂ ਹੀ ਚੱਲੇ ਵੱਡੀ ਤੇ,
ਉਹ ਵੀ ਕਿਹਾ ਆਪਣੇ ਹੀ।
ਉਹ ਵੀ ਆਪਣੇ ਹੀ ਆ। ਤਿੰਨ ਟਰਾਲੀਆਂ ਚੱਲੀਆਂ ਆਪਣੇ ਏਰੀਏ 'ਚ।
ਬਸ ਇੰਨੀ ਆ ਕਿ ਹਾਂ ਵੀ ਘਰਦਿਆਂ ਦੀ ਮੰਨ
ਹਾਂਜੀ, ਤੇ ਚਲੋ ਮਿਲਦੇ ਤੁਹਾਨੂੰ ਘਰ ਜਾ ਕੇ। ਲਓ ਵੀ ਮਿੱਤਰੋ, ਸ਼ਾਮਾਂ ਸ਼ਾਮਾਂ ਪੈ ਗਈਆਂ ਅੱਜ ਫੇਰ।
ਇਹ ਤਾਂ ਮੇਜਰ ਸਿੰਘ ਚੁੱਕਦਾ।
ਮੱਲ ਫੇਰ ਅੱਜ ਤਗੜੇ ਆਏ ਆ। ਚੁੱਕ ਦੂੰਗੀ ਸ਼ਾਹ ਜੀ। ਕਿੱਥੇ ਆ ਤੁਹਾਡੀ ਕਾਲੀ? ਇੱਧਰ ਨੂੰ ਕਰਿਓ। ਇਹ ਤਾਂ ਵਸਮਾ ਲਾਇਆ ਵਾ। ਓ ਨਾ ਨਾ ਨਾ, ਇਹ ਵਸਮਾ ਲੱਗਾ ਵਾ, ਵਸਮਾ ਲਾਇਆ।
ਨਾ ਨਾ ਭਾਊ, ਇੱਥੇ ਬਹਿਣਾ ਮੈਂ ਤੇ।
ਲੰਮੇ ਪਾਇਆ
ਨਹੀਂ ਭਾਈ, ਤੇ ਤਿਆਰ ਹੋ ਗਿਆ ਸਵੇਰੇ ਤੁਹਾਨੂੰ ਜਿੱਥੇ ਆਖੋਗੇ ਉੱਥੇ ਬਿਠਾਵਾਂਗੇ।
ਆ ਹਟਾਓ ਭਲਾ, ਇੱਥੇ ਐ।
ਵੀ ਮਿੱਤਰੋ, ਡਾ ਪਏ ਅੱਧੀ ਰਾਤ ਰੱਸੇ ਪਾਉਣ ਤੇ ਇੱਧਰ ਡਾ ਪਏ ਵਾਂਸ ਬੰਨਣ, ਆਪਣੀ ਤਿਆਰੀ ਫੁੱਲ ਉੱਤੇ ਵਾਲੀ। ਤੇ ਥੱਲੇ ਬੰਦੇ ਆਪਣੇ ਡੇ ਉੱਧਰ ਪਾਠ ਹੋਣ ਡਿਆ ਵਾ, ਆਵਾਜ਼ ਥੋੜ੍ਹੀ ਘੱਟ ਹੀ ਆਉਣ ਡਈ ਹੋਣੀ ਆ। ਤੇ ਇੱਧਰੋਂ ਬੰਦੇ ਤੁਰੇ ਆਉਣ ਡੇ ਆ, ਤੁਹਾਨੂੰ ਮਿਲਦੇ ਥੋੜ੍ਹਾ ਟਾਈਮ।
ਸਾਰੇ ਇਹ ਗਾਲ ਦੇ ਬੰਨੇ ਕਰਨਾ ਵਾ।
ਅਮਰਤ ਓਏ,
ਥੋੜੀ ਵਿਰਲੀ ਕਰਨੀ ਹੈ ਨਾ।
ਅਮਰਤ ਓਏ, ਅਮਰਤ ਓਏ,
ਅਮਰਤ ਓਏ,
ਜੀ।
ਕਿੱਥੇ ਉਹ ਸਿਮੇ ਤੂੰ ਲੱਭ ਕੇ ਨਹੀਂ ਲੈਂਦਾ ਡੰਡਾ?
ਲੱਭੇ ਨਹੀਂ ਓਏ, ਲੱਭੇ ਨਹੀਂ। ਹੈਪੀ ਮਿੱਤਰਾ, ਆਪਾਂ ਨੇ ਫੇਰ ਚਿਰਾਂ ਬਾਅਦ ਹੀ ਆਏ ਆ ਤੇ ਰੱਸੀਆਂ ਵਲੇਟਤੀਆਂ ਇਹਨਾਂ ਨੇ।
ਉਹ ਆਹੋ ਸਹੀ ਗੱਲ। ਚੈੱਕ ਕਰੋ ਲੈਟ, ਚੈੱਕ ਕਰੋ ਲੈਟ।
ਇੱਥੇ ਰੱਸੀ ਕਰ ਦੇਣੀ ਆ।
ਓਏ ਇਹਦੇ
ਮਾਰ ਤੂੰ ਉਹਨਾਂ ਵੱਲ ਮਾਰ ਵਿਚਾਰਿਆਂ ਨੂੰ।
ਉਹਨਾਂ ਨਾਲ ਮਾਰ ਭਰਾਵਾ ਤੂੰ।
ਇਹਦੇ ਲਪੇਟੇ ਮਾਰ ਕੇ ਨਾ ਤੇ ਗਾਂਹ ਪਰਲੇ ਪਾਸੇ ਪਾ ਦੇ।
ਹੂੰ ਰੱਸੀ ਡੇ ਕੱਸਣ ਮੁੰਡੇ ਜੋੜਾਂ ਸ਼ੋੜਾਂ 'ਚ, ਤੇ ਰੱਸੀ ਕਿੰਨੀ ਕੱਸਤੀ ਇਹਨਾਂ ਨੇ।
ਕੋਈ ਨਹੀਂ, ਕੱਢ ਦਿੰਦਾ। ਕੱਸ ਲੋ ਇਹਨੂੰ ਵੀ, ਕੱਸਣੀ ਥੋੜੀ ਥੋੜੀ।
ਤੇ ਆਪਾਂ ਚੱਲਾਂਗੇ ਗੁਰਦੁਆਰੇ ਲੋਸਮੈਂਟ ਕਰਾਉਣ।
ਇੱਕ ਦੋ ਦਾ ਵਾਲ ਵੀ ਪਿਆ ਦਾ ਵਿੱਚ, ਉਹ ਵਾਲ ਵੇਚ ਲਈ।
ਤੇ ਇੱਧਰ ਬੈਠੇ ਜਵਾਨ, ਮੁੰਡਿਆਂ ਨੇ ਪਾਤੀ ਉੱਤੇ ਪੱਲੀ ਤੇ ਹੁਣ ਡਾਬੇ ਤਰਪਾਲ ਲਾ ਲੋ।
ਥੋੜਾ ਦੋ ਮਿੰਟ
ਹੁਣ ਹੁਣ ਪਾਉਣਗੇ ਉੱਤੇ ਤਰਪਾਲ ਤੇ ਇੱਧਰ ਬੰਦੇ ਸਾਡੇ ਡੇ ਪੂਰੇ ਰੈਡੀ ਆ ਮੇਲੇ ਜਾਣ ਲਈ, ਚਾਅ ਹੀ ਬੜੇ।
ਲਿਆ ਛੱਡ ਮੁੰਡਿਆ। ਚੱਲ ਅਮਰਤ।
ਆਉਣਾ ਆਉਣਾ। ਚੈੱਕ ਕਰ ਸਕਦੇ ਤੇ ਪਾਤੀ ਤਰਪਾਲ ਚਿੱਟੇ ਰੰਗ ਦੀ,
ਓਏ ਬਸ ਵੇ, ਬਸ ਕਰ, ਦੋਰੀ ਕਰ।
ਤੇ ਇੱਧਰ ਚੈੱਕ ਕਰ ਸਕਦੇ ਜੇ।
ਪੂਰੀ ਟਰਾਲੀ ਢੱਕੀ ਜਾਣੀ।